ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੋ- ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ ਜੀ ਦੇ ਇਸ ਸ਼ਹੀਦੀ ਜੰਗ ਬਾਰੇ ਸ਼ਹੀਦੀ ਵਾਰਤਾ ਦੱਸ ਰਹੇ ਹਾਂ। ਸਤਾਰਾਂ ਸਿੰਘ ਚਮਕੌਰ ਦੀ ਪਵਿੱਤਰ ਗੜ੍ਹੀ ਦੇ ਵਿੱਚ ਸ਼ਹੀਦੀ ਪਾ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਦੇ ਡੌਲਿਆਂ ਨੇ ਤਾ ਖਾਧਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਪੁੱਤਰ ਬਾਬਾ ਅਜੀਤ ਸਿੰਘ ਛਾਲ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਥ ਦੇ ਸਾਹਮਣੇ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਨੂੰ ਕਿਹਾ, ਸ਼ਾਬਾਸ਼ ਪੁੱਤਰ, ਤੈਨੂੰ ਆਵਾਜ਼ ਨਹੀਂ ਮਾਰਨੀ ਪਈ। ਸਿੰਘ ਕਹਿੰਦੇ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਇਸ ਸੂਰਮੇ ਨੂੰ ਜੰਗ 'ਚ ਨਾ ਭੇਜੋ, ਬਾਬਾ ਅਜੀਤ ਸਿੰਘ ਨੂੰ ਜ- ਦੇਖ ਕੇ ਹੀ ਅਸੀਂ ਜਿਉਂਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਪੁੱਤਰ ਨੂੰ ਅਸੀਂ ਪਾਲਿਆ ਬੂਰੀਆਂ ਮੱਝਾਂ ਚੁੰਘਾ ਕੇ, ਆਪਣੇ ਹੱਥੀਂ ਸਰਦਾਈਆਂ ਰਗੜ ਕੇ ਦਿੱਤੀਆਂ, ਇਸ ਦਿਨ ਵਾਸਤੇ ਪਾਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੂਰਮੇ ਨੇ ਮਹਾਰਾਜ ਤੋਂ ਵੱਡੀ ਸ੍ਰੀ ਸਾਹਿਬ ਲੈ ਕੇ, ਮਹਾਰਾਜ ਦੀ ਕਿਰਪਾ ਲੈ ਕੇ ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ। ਨਾਲ ਪੰਜ ਸਿੰਘ ਲੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਸ ਚਮਕੌਰ ਦੇ ਜੰਗ ਦੇ ਮੈਦਾਨ ਦੇ ਅੰਦਰ ਸਮੁੰਦਰ ਵਾਂਗੂ ਚੜ੍ਹੀ ਆਉਂਦੀ ਫੌਜ ਨੂੰ ਆਪਣੀ ਛਾਤੀ ਡਾਹ ਕੇ ਲਹੂ ਡੋਲ੍ਹਵੀਂ ਜੰਗ ਕੀਤਾ। ਬਾਬਾ ਅਜੀਤ ਸਿੰਘ ਜੀ ਦਾ ਘੋੜੇ ਦਾ ਮਨ, ਬਾਬਾ ਅਜੀਤ ਸਿੰਘ ਜੀ ਦਾ ਮਨ ਇੱਕਮਿਕ ਹੋ ਗਿਆ। ਜਿੱਧਰ ਨੂੰ ਜਾਂਦਾ ਲੋਥਾਂ ਦਾ ਢੇਰ ਲਾਉਂਦਾ। ਇੱਕੀ ਝੋਟੀਆਂ ਦਾ ਬਲ ਹੁੰਦਾ ਇੱਕ ਸ਼ੇਰ ਦੇ ਅੰਦਰ, ਇੱਕੀ ਸ਼ੇਰਾਂ ਦਾ ਬਲ ਹੁੰਦਾ ਇੱਕ ਕੇਹਰੀ ਸ਼ੇਰ ਦੇ ਅੰਦਰ, ਇੱਕੀ ਕੇਹਰੀ ਸ਼ੇਰਾਂ ਦਾ ਬਲ ਹੁੰਦਾ ਇੱਕ ਸਾਰਦੂਲ ਸ਼ੇਰ ਦੇ ਅੰਦਰ। ਐਡਾ ਬਲ ਲੈ ਕੇ ਬਾਬਾ ਅਜੀਤ ਸਿੰਘ ਇਸ ਚਮਕੌਰ ਦੇ ਜੰਗੇ ਮੈਦਾਨ ਦੇ ਅੰਦਰ ਲੜਿਆ। ਚਾਰ ਕਿਲੋਮੀਟਰ ਤੱਕ ਬਾਬਾ ਅਜੀਤ ਸਿੰਘ ਪਿੰਡ ਕਤਲੌਰ ਪੈਂਦਾ ਸਾਹਮਣੇ, ਉੱਥੋਂ ਤੱਕ ਮੁਗਲ ਸੈਨਾ ਨੂੰ ਧੱਸ ਕੇ ਲੈ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੱਡਾ ਸੂਰਮਾ ਆਪਣੀ ਪੋਸ਼ਾਕ ਦੇਖੀ ਲਹੂ ਨਾਲ ਲਾਲ ਹੋਈ ਹੋਈ, ਕਹਿੰਦਾ, ਆਜ ਧਰਮ ਛਤਰੀ ਪਾਏ, ਅੱਜ ਮੈਂ ਛਤਰੀ ਦਾ ਪੁੱਤ ਕਹਾਉਣ ਦੇ ਲਾਇਕ ਹਾਂ। ਰਣ ਦੇਖ ਸੂਰੇ ਚਿਤ ਉਲਾਸ, ਲੂਣ ਸਾਹਿਬ ਕਾ ਖਾਏ ਕਾ ਰਣ ਅੰਦਰ ਲੜ ਮਰੈ। ਇਹੋ ਜਿਹੇ ਮਹਾਰਾਜ ਦੇ ਸ਼ਬਦ ਬਾਣੀ ਦੇ ਸੱਚ ਕਰੇ ਬਾਬਾ ਅਜੀਤ ਸਿੰਘ ਜੀ ਨੇ। ਇਸ ਚਮਕੌਰ ਦੀ ਪਵਿੱਤਰ ਗੜ੍ਹੀ ਦੇ ਵਿੱਚ ਦੋ ਮੁਗਲ ਜਰਨੈਲਾਂ ਨੂੰ ਆਪਣੀ ਤਲਵਾਰ ਦੇ ਨਾਲ ਸੋਧਿਆ। ਜਦੋਂ ਬਾਬਾ ਜੀ ਨੇ ਆਪਣੀ ਸ੍ਰੀ ਸਾਹਿਬ ਮਿਆਨ ਚੋਂ ਕੱਢੀ, ਜਲ ਥਲ ਕੰਬ ਉੱਠਿਆ, ਮੌਤ ਦੀ ਦੇਵੀ ਡਰ ਗਈ। ਬਾਬਾ ਅਜੀਤ ਸਿੰਘ ਜੀ ਦਾ ਘੋੜਾ ਇੰਨੀ ਤੇਜ਼ ਦੌੜਿਆ, ਬ- ਕਬਰਾਂ 'ਚ ਪਏ ਮੁਰਗੇ ਥਰ-ਥਰ ਕੰਬਣ ਲੱਗ ਗਏ, ਮਰੀਆਂ ਮੜੀਆਂ ਵਿੱਚ ਸ਼ੋਰ ਮੱਚ ਗਿਆ, ਗੰਗਾ ਜਮਨਾ ਦੀਆਂ ਲਹਿਰਾਂ ਬਾਹਰ ਆ ਗਈਆਂ। ਐਡਾ ਵੱਡਾ ਜੰਗ ਬਾਬਾ ਅਜੀਤ ਸਿੰਘ ਨੇ ਇਸ ਚਮਕੌਰ ਦੀ ਧਰਤੀ ਤੇ ਕੀਤਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਚੋਂ ਕਿਹਾ, ਸ਼ਾਬਾਸ਼ ਬਿਸ਼ਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਹੋ ਵੀ ਕੌਣ ਗੁਰੂ ਗੋਬਿੰਦ ਸਿੰਘ ਕੇ ਫਰਜ਼ੰਦ ਜੋ ਬੜੇ ਹੋ। ਬਾਬਾ ਅਜੀਤ ਸਿੰਘ ਨੇ ਇਸ ਚਮਕੌਰ ਦੇ ਜੰਗੇ ਮੈਦਾਨ ਦੇ ਅੰਦਰ ਆਪਣਾ ਇੱਕ ਇੱਕ ਲਹੂ ਖੂਨ ਦਾ ਕਤਰਾ ਡੁੱਲਦਾ ਹੋਇਆ ਦੇਖ ਕੇ ਬਾਬਾ ਅਜੀਤ ਸਿੰਘ ਨੇ ਕਿਹਾ ਵੀ ਅੱਜ ਮੇਸ ਮੇਰਾ ਸਰੀਰ ਆ ਜਿਹੜਾ ਪੰਥ ਦੇ ਲੇਖੇ ਲੱਗਿਆ। ਇਸ ਚਮਕੌਰ ਦੀ ਧਰਤੀ ਬਾਬਾ ਅਜੀਤ ਸਿੰਘ ਦੇ ਖੂਨ ਦੇ ਨਾਲ ਰੰਗ ਕੇ ਪਵਿੱਤਰ ਹੋਈ ਦੁਨੀਆ ਨਤਮਸਤਕ ਹੁੰਦੀ ਹੈ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, बस एक हिंद में तीर्थ यात्रा के लिए, कटाए बाप ने बेटे या खुदा के लिए। गुरु गोबिंद सिंह के लखते जिगर अजीत जुझार, फल पे एक दह दो चांद हैं जिया के लिए। ਆਕਾਸ਼ 'ਚ ਇੱਕ ਚੰਦ ਚੜ੍ਹਦਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਪਵਿੱਤਰ ਗੜ੍ਹੀ 'ਚੋਂ ਦੋ ਚੰਦਰਮਾ ਇਕੱਠੇ ਚੜ੍ਹਾਏ, ਜਿਨ੍ਹਾਂ ਦੀ ਰੌਸ਼ਨੀ ਰਹਿੰਦੀ ਦੁਨੀਆ ਤੱਕ ਲੋਕ ਪਰਲੋਕ ਦੇ ਵਿੱਚ ਜਾਊਗੀ। ਅਰ ਦੇਵਤੇ ਨਮਸਕਾਰ ਕਰਦੇ ਨੇ ਇਹੋ ਜਿਹੇ ਸੂਰਮੇ ਨੂੰ। ਪੂਰਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋ ਰਿਹਾ ਹੈ। ਉਹ ਇਸ ਕਰਕੇ ਹੋ ਰਿਹਾ ਕਿਉਂਕਿ ਪੰਥ ਚੱਲਦਾ ਹੀ ਤਾਂ ਜੇ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਨੇ ਇਸ ਪਵਿੱਤਰ ਧਰਤੀ ਤੇ ਆਪਣੀ ਕੁਰਬਾਨੀ ਦਿੱਤੀ, ਤਾਂ ਅੱਜ ਪੰਥ ਦੁਨੀਆ ਦੇ ਉੱਤੇ ਇਹ ਨਿਸ਼ਾਨ ਝੂਲਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।